ਕਰਾ ਲਾ ਵਿਆਹ ਤੇ ਨਾਲੇ ਡੀਜੇ ਤੇ ਉਹ ਗਾਣਾ ਲਵਾਈ ਵੇ ਮੈਂ ਕਰਕੇ ਫਲਾਈ ਆਵਾਂ, ਮੈਂ ਡਾਂਸ ਕਰਨਾ ਉਹਦੇ ਤੇ।
ਨਾ ਮੰਮੀ, ਜਿਹੜੀ ਆਪਾਂ ਲਿਆਂਦੀ ਆ ਉਹ ਰੋਜ਼ ਸਵੇਰੇ ਹੱਥਾਂ ਤੇ ਮਹਿੰਦੀ ਲਾਇਆ ਕਰੂਗੀ, ਜਾਂ ਫਿਰ ਤੁਸੀਂ ਕਿੱਡੀ ਕੁ ਨਾਜ਼ੁਕ ਕਲੀ ਲਿਆਂਦੀ ਆ ਜਿਹੜੀ ਕੰਮ ਕਰਦਿਆਂ ਹੀ ਟੁੱਟ ਜੂਗੀ।
ਦੀਦੀ, ਮੈਨੂੰ ਨਾ ਉਹ ਵੀ ਗੱਲ ਬੜੀ ਚੁੱਭੀ ਵੀ ਜਿੱਥੇ ਸਾਨੂੰ ਤਾਂ ਪਿੱਛੇ ਰੱਖ ਦਿੱਤਾ, ਸਾਡੇ ਬੱਚਿਆਂ ਨੂੰ ਵੀ ਪਿੱਛੇ ਰੱਖਿਆ ਗਿਆ। ਨਾ ਕੀ ਗੱਲ, ਕਿਰਨ ਦਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਕਿ ਚੱਲ ਜੇ ਭਰਜਾਈਆਂ ਨੂੰ ਅੱਗੇ ਨਹੀਂ ਕੀਤਾ, ਘੱਟੋ ਘੱਟ ਉਹਦੇ ਨਿਆਣਿਆਂ ਦਾ ਹੀ ਹੱਥ ਲਵਾ ਦਿੰਦੀ।
ਉਹ ਹੱਟ ਯਾਰਾ, ਕਿੱਥੇ ਮੈਂ ਮੁਸ਼ਕ ਵਾਲੀਆਂ ਜਰਾਬਾਂ ਪਾ ਕੇ ਪੰਗਾ ਲੈ ਲਿਆ, ਤੂੰ ਤਾਂ ਖਹਿੜੇ ਹੀ ਪੈ ਗਿਆ। ਮੈਂ ਆਪਣੀਆਂ ਜਰਾਬਾਂ ਹੀ ਬਦਲ ਕੇ ਆਉਣਾ।
ਮੈਂ ਵੀ ਨਾਲ ਨਾ ਪਿੱਛੇ ਪਿੱਛੇ ਜਾਂਦੀ ਆ, ਨਾਲੇ ਵੇਖਦੀ ਆ ਜਦੋਂ ਮੈਂ ਚਾਹ ਲੈ ਕੇ ਗਈ ਸੀ ਉਦੋਂ ਜ਼ਬਾਨ ਖੁੱਲਦੀ ਆ ਕਿ ਮੰਮੀ ਵਾਲੀ ਵੀ ਖੁੱਲਦੀ ਆ।
ਆ ਜਾ ਲਵਪ੍ਰੀਤ, ਮੈਨੂੰ ਪਤਾ ਸੀ ਦਸ ਬਾਅਦ ਚ ਵੱਜਣੇ ਆ, ਤੂੰ ਪਹਿਲਾਂ ਆ ਜਾਣਾ।
ਆ ਲੈ ਪੁੱਤ, ਉੱਠ।
ਮੰਮੀ ਜੀ।
ਆ ਲੈ ਚਾਹ ਪੀ। ਅੱਜ ਮੈਂ ਨਾ ਲੌਂਗ, ਲੈਚੀਆਂ, ਸੌਂਫ ਪਾ ਕੇ ਵਧੀਆ ਚਾਹ ਬਣਾਈ ਐ। ਤੂੰ ਸਾਰੀ ਦਿਹਾੜੀ ਨਾ ਫੁਰਤੀਲੀ ਰਹੂੰਗੀ।
ਵਾਹ ਮੰਮੀ, ਚਾਹ ਤਾਂ ਵਾਕਈ ਬੜੀ ਸਵਾਦ ਹੈ, ਬਟ ਤੁਸੀਂ ਮੇਰੇ ਹੱਥ ਦੀ ਚਾਹ ਨਹੀਂ ਪੀਤੀ। ਜਿਸ ਦਿਨ ਮੇਰੇ ਹੱਥ ਦੀ ਚਾਹ ਪੀਓਗੇ ਨਾ, ਮੇਰੇ ਫੈਨ ਹੋ ਜਾਓਗੇ।
ਸਹੀ ਗੱਲ ਆ ਦੀਦੀ, ਮੈਂ ਵੀ ਨਾ ਉਸ ਦਿਨ ਦੀ ਉਡੀਕ ਕਰਦੀ ਪਈ ਆ ਜਿਸ ਦਿਨ ਚਾਹ ਤੁਸੀਂ ਬਣਾਓਗੇ ਤੇ ਮੈਨੂੰ ਤੇ ਮੰਮੀ ਨੂੰ ਆਵਾਜ਼ ਮਾਰ ਕੇ ਕਹੋਗੇ, ਆ ਜਾਓ ਚਾਹ ਬਣ ਗਈ ਆ, ਆਪਾਂ ਤਿੰਨੇ ਜਾਣੇ ਬਹਿ ਕੇ ਨਾ ਚਾਹ ਪੀਨੇ ਆ।
ਪੁੱਤ, ਕਿੰਨਾ ਵਧੀਆ ਦਿਨ ਹੋਊਗਾ ਉਹ, ਜਦੋਂ ਮੈਂ ਦੋਨੋਂ ਨੂੰਹਾਂ ਨਾਲ ਬੈਠ ਕੇ ਚਾਹ ਪੀਊਂਗੀ ਤੇ ਆਪਾਂ ਵਧੀਆ ਵਧੀਆ ਗੱਲਾਂ ਕਰਾਂਗੇ।
ਕੋਈ ਗੱਲ ਨਹੀਂ ਮੰਮੀ ਜੀ, ਉਹ ਵੀ ਦਿਨ ਛੇਤੀ ਆਊਗਾ ਜਿਸ ਦਿਨ ਮੈਂ ਸਵੇਰੇ ਸਵੇਰੇ ਚਾਹ ਬਣਾਵਾਂਗੀ ਤੇ ਆਪਾਂ ਇਕੱਠੇ ਬਹਿ ਕੇ ਪੀਵਾਂਗੇ।
ਬੇਟਾ, ਗੱਲ ਪਤਾ ਕੀ ਹੈ, ਸਾਡੇ ਘਰ 'ਚ ਨਾ ਛੇ ਸੱਤ ਵਜੇ ਜਲਦੀ ਉੱਠਣ ਦਾ ਰਿਵਾਜ ਹੈ, ਤੇ ਜੇ ਤੂੰ ਦਸ ਦਸ ਵਜੇ ਉੱਠੂੰਗੀ ਤੇ ਫਿਰ ਤੂੰ ਨਹਾਉਂਗੀ ਧੋਉਂਗੀ, ਫਿਰ ਤੂੰ ਸਾਨੂੰ ਗਿਆਰਾਂ ਵਜੇ ਚਾਹ ਦਊਂਗੀ, ਜਦ ਤੱਕ ਤਾਂ ਅੱਧੀ ਦਿਹਾੜੀ ਨਿਕਲ ਜਾਣੀ ਹੈ। ਇਸ ਕਰਕੇ ਬੇਟਾ, ਪਹਿਲੇ ਤਾਂ ਨਾ ਤੁਸੀਂ ਜਲਦੀ ਉੱਠਣ ਦੀ ਆਦਤ ਪਾਓ, ਕੰਮ ਤਾਂ ਬਾਅਦ ਦੀ ਗੱਲ ਆ।
ਮੰਮੀ ਜੀ, ਇਹੀ ਗੱਲ ਨਾ ਦੀਦੀ ਨੂੰ ਮੈਂ ਦੋ ਤਿੰਨ ਦਿਨ ਪਹਿਲਾਂ ਜਦੋਂ ਚਾਹ ਦੇਣ ਆਈ ਸੀ ਉਦੋਂ ਕਹਿ ਕੇ ਗਈ ਸੀ ਕਿ ਜਲਦੀ ਉੱਠ ਜਿਆ ਕਰੋ, ਪਰ ਦੀਦੀ ਅੱਗੇ ਮੈਨੂੰ ਕਹਿੰਦੇ ਬਾਹਲੀਆਂ ਮੱਤਾਂ ਨਾ ਦੇ ਤੇ ਮੈਨੂੰ ਉੱਡ ਕੇ ਪੈ ਗਏ ਸੀ। ਮੈਂ ਤੇ ਤੁਹਾਨੂੰ ਵੀ ਇਹੀ ਕਹਿੰਦੀ ਆ ਕਿ ਤੁਸੀਂ ਵੀ ਨਾ ਦੀਦੀ ਨੂੰ ਇੱਦਾਂ ਦਾ ਕੁਝ ਨਾ ਕਹੋ, ਐਵੇਂ ਤੁਹਾਨੂੰ ਵੀ ਉੱਡ ਕੇ ਪੈਣਗੇ ਤੇ ਤੁਹਾਡੀ ਬੇਇੱਜ਼ਤੀ ਕਰਨਗੇ।
ਲਵਪ੍ਰੀਤ, ਇੱਕ ਗੱਲ ਦੱਸ, ਤੇਰਾ ਜਿਹੜਾ ਪੇਕਾ ਉਹਦੇ ਚੋਂ ਕੋਈ ਪੰਡਤ ਜਾਂ ਕੋਈ ਤਾਂਤਰਿਕ ਤਾਂ ਨਹੀਂ ਸੀ ਜਿਹੜਾ ਤੁਸੀਂ ਬੰਦੇ ਬਾਰੇ ਪਹਿਲਾਂ ਹੀ ਸਭ ਕੁਝ ਦੱਸ ਦਿੰਦੇ ਹੋ? ਮੈਂ ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਚਾਹ ਪੀਣੀ ਹੈ, ਕਿੰਨੇ ਵਜੇ ਕਿਹੜਾ ਕੰਮ ਕਰਨਾ ਹੈ, ਤੂੰ ਪਹਿਲਾਂ ਹੀ ਦੱਸ ਦਿੰਨੀ ਹੈ। ਕੋਈ ਪੰਡਤ ਵਾਲਾ ਕੋਰਸ ਤਾਂ ਨਹੀਂ ਕੀਤਾ ਤੂੰ?
ਚੱਲ ਛੱਡ ਰੁਪਾਲੀ, ਫਿਰ ਕੀ ਹੋ ਗਿਆ? ਐਵੇਂ ਨਾ ਸਵੇਰੇ ਸਵੇਰੇ ਖਿਝੀਦਾ ਨਹੀਂ ਹੁੰਦਾ, ਫਿਰ ਨਾ ਬੰਦੇ ਦਾ ਸਾਰਾ ਦਿਨ ਬੇਕਾਰ ਹੀ ਲੰਘਦਾ। ਚੱਲ ਗੁੱਡੀ, ਤੂੰ ਮੇਰੇ ਪਿੱਛੇ ਆ ਕੇ ਖੜ ਜਾ, ਮੈਂ ਆਪੇ ਗੱਲ ਕਰਦੀ ਆ।
ਮੰਮੀ ਜੀ, ਮੈਨੂੰ ਨਾ ਮਨਪ੍ਰੀਤ ਦੀ ਉਸ ਦਿਨ ਦੀ ਗੱਲ ਚੇਤੇ ਆਈ ਜਾਂਦੀ ਹੈ ਕਿ ਇੱਥੇ ਰੋਜ਼ ਕਿਸੇ ਇੱਕ ਦੀ ਨਾ ਕੁੱਤੇ ਖਾਣੀ ਹੋਣੀ ਹੈ, ਉਹ ਮੇਰੀ ਹੋਈ ਜਾ ਰਹੀ ਹੈ। ਕਦੇ ਚਾਹ ਦੇਣ ਦੇ ਬਹਾਨੇ ਲਵਪ੍ਰੀਤ ਆ ਜਾਂਦੀ ਹੈ ਮੱਤਾ ਦੇਣ ਤੇ ਕਦੇ ਤੁਸੀਂ ਆ ਜਾਂਦੇ ਹੋ। ਨਾ ਮੈਂ ਰੋਬੋਟ ਆ ਜਿਹੜਾ ਤੁਹਾਡੇ ਹਿਸਾਬ ਨਾਲ ਚੱਲਾਂ। ਨਾਲੇ ਮੰਮੀ ਜੀ, ਮੈਨੂੰ ਨਾ ਸਵੇਰੇ ਦਸ ਗਿਆਰਾਂ ਵਜੇ ਉੱਠਣ ਦੀ ਆਦਤ ਹੈ, ਆ ਛੇ ਸੱਤ ਵਜੇ ਮੈਂ ਨਹੀਂ ਉੱਠ ਸਕਦੀ। ਜੇਕਰ ਉੱਠ ਜਾਣਾ ਫਿਰ ਸਾਰੀ ਦੁਪਹਿਰੀ ਮੇਰਾ ਸਿਰ ਦਰਦ ਕਰਦਾ ਰਹਿੰਦਾ। ਤੇ ਨਾਲੇ ਜੇ ਉਹੀ ਮੇਰਾ ਸਿਰ ਦਰਦ ਕਰੇ ਫਿਰ ਮੈਂ ਦੁਪਹਿਰੇ ਦੋ ਚਾਰ ਘੰਟੇ ਸੋ ਲੈਂਦੀ ਹਾਂ। ਜੇ ਉਹੀ ਦੋ ਚਾਰ ਘੰਟੇ ਮੈਂ ਸਵੇਰੇ ਸੋ ਲੈਂਦੀ ਹਾਂ ਤਾਂ ਕੀ ਮਾੜਾ ਕਰਦੀ ਹਾਂ?
ਤੇ ਮੈਂ ਕਿਹੜਾ ਤੈਨੂੰ ਕਹਿੰਨੀ ਆ ਵੀ ਤੂੰ ਕੱਲ ਤੋਂ ਹੀ ਜਲਦੀ ਉੱਠਣਾ ਸ਼ੁਰੂ ਕਰ ਦੇ। ਤੂੰ ਹੌਲੀ ਹੌਲੀ ਆਪਣੀ ਰੂਟੀਨ ਬਣਾ, ਦਸ ਤੋਂ ਨੌ, ਨੌ ਤੋਂ ਅੱਠ, ਅੱਠ ਤੋਂ ਸੱਤ, ਸੱਤ ਤੋਂ ਛੇ, ਮਹੀਨੇ ਤੇਰੀ ਰੂਟੀਨ ਸੈੱਟ ਹੋ ਜਾਣੀ ਆ।
ਗੱਲ ਤਾਂ ਤੁਹਾਡੀ ਠੀਕ ਹੈ ਮੰਮੀ ਜੀ, ਬਟ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇੱਕ ਦਿਨ ਨਾ ਪੰਜ ਵਜੇ ਉੱਠਣ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਸਵਰਨੇ ਨਾਲ ਜਦੋਂ ਮੈਂ ਪਹਾੜਾਂ 'ਚ ਗਈ ਸੀ। ਨਾਲੇ ਸਵਰਨੇ ਨੂੰ ਪੁੱਛੋ, ਉੱਥੇ ਦੋ ਵਜੇ ਦੁਪਹਿਰੇ ਮੈਂ ਬੇਹੋਸ਼ ਹੋ ਕੇ ਡਿੱਗ ਪਈ ਸੀ।
ਦੀਦੀ, ਮੈਂ ਨਾ ਤੁਹਾਨੂੰ ਇੱਕ ਸਲਾਹ ਦਿੰਨੀ ਆ, ਤੁਸੀਂ ਨਾ ਸਵੇਰੇ ਛੇ ਸੱਤ ਵਜੇ ਉੱਠ ਜਿਆ ਕਰੋ, ਨਹਾ ਧੋ ਕੇ ਚਾਹ ਪਾਣੀ ਬਣਾ ਕੇ ਬ੍ਰੇਕਫਾਸਟ ਸਾਰਿਆਂ ਨੂੰ ਕਰਾ ਕੇ ਨਾ ਸਾਫ਼ ਸਫਾਈਆ ਕਰਕੇ ਇੱਕ ਤੋਂ ਤਿੰਨ ਸੌਂ ਜਿਆ ਕਰੋ। ਕਿਸੇ ਵੇਲੇ ਮੈਂ ਤੇ ਮੰਮੀ ਵੀ ਇੱਦਾਂ ਹੀ ਕਰਦੇ ਆ। ਗੱਲ ਪਤਾ ਕੀ ਹੈ ਦੀਦੀ, ਜੇ ਬਾਰਾਂ ਇੱਕ ਵਜੇ ਤੱਕ ਘਰ 'ਚ ਝਾੜੂ ਨਾ ਨਾ ਵੱਜਿਆ ਹੋਵੇ ਤੇ ਸਾਫ਼ ਸਫਾਈ ਨਾ ਹੋਵੇ, ਸਿਆਣੇ ਕਹਿੰਦੇ ਨੇ ਕਿ ਘਰ 'ਚ ਨਾ ਬਰਕਤ ਨਹੀਂ ਹੁੰਦੀ। ਤੇ ਜੇ ਦੀਦੀ ਘਰ 'ਚ ਬਰਕਤ ਹੀ ਨਹੀਂ ਰਹੂਗੀ, ਆਪਣੇ ਆਦਮੀਆਂ ਦੀ ਕਮਾਈ 'ਚ ਵਾਧਾ ਕਿੱਥੋਂ ਆਊਗਾ? ਐਸ਼ ਵੀ ਤੇ ਆਪਾਂ ਉਹਨਾਂ ਦੇ ਸਿਰ ਤੇ ਕਰਨੀ ਆ।
ਵੱਡੀਏ ਸਿਆਣੀਏ, ਗੱਲਾਂ ਤਾਂ ਤੂੰ ਸੋਹਣੀਆਂ ਕਰ ਲੈਂਦੀ ਐ, ਬੜਾ ਤੇਰੇ ਮੂੰਹੋਂ ਜੱਚਦੇ ਨੇ ਲਵਪ੍ਰੀਤ। ਉਦੋਂ ਬਰਕਤਾਂ ਕਿੱਥੇ ਗਈਆਂ ਸੀ ਜਦੋਂ ਕਿਰਨ ਦੀਆਂ ਦੋਨੋਂ ਕੁੜੀਆਂ ਨੂੰ ਤੁਸੀਂ ਚੱਕ ਕੇ ਬਾਹਰ ਮਾਰਿਆ ਸੀਗਾ? ਉਹ ਵੀ ਤਾਂ ਬਰਕਤਾਂ ਹੀ ਸੀਗੀਆਂ ਨਾ ਇਸ ਘਰ ਦੀਆਂ। ਨਾਲੇ ਹੁਣ ਤੁਸੀਂ ਕਿਹੜੀਆਂ ਬਰਕਤਾਂ ਭਾਲਦੇ ਹੋ? ਨਾਲੇ ਮੰਮੀ ਜੀ, ਮੁੰਡਾ ਤਾਂ ਹਰ ਕੋਈ ਮੰਗਦਾ, ਕੁੜੀਆਂ ਨੂੰ ਕੋਈ ਨਹੀਂ ਮੰਗਦਾ। ਤੁਹਾਨੂੰ ਬਿਨਾਂ ਮੰਗੇ ਤਾਂ ਦੋ ਧੀਆਂ ਰੱਬ ਨੇ ਝੋਲੀ ਪਾਈਆਂ ਸੀ, ਉਹ ਵੀ ਤੁਹਾਡੇ ਤੋਂ ਸਾਂਭ ਨਹੀਂ ਹੋਈਆਂ।
ਕਈ ਵਾਰ ਨਾ ਤੂੰ ਸਾਡੇ ਮਨ 'ਚ ਡਾਊਟ ਜਿਹਾ ਪਾ ਦਿੰਨੀ ਆ, ਤੂੰ ਸਾਡੇ ਵੱਲ ਦੀ ਆ ਕਿ ਕਿਰਨ ਵੱਲ ਦੀ ਆ?
ਨਾ ਮੈਂ ਤੁਹਾਡੇ ਵੱਲ ਦੀ ਹਾਂ, ਨਾ ਮੈਂ ਕਿਰਨ ਵੱਲ ਦੀ। ਬਸ ਮੈਨੂੰ ਅੰਦਰੋਂ ਅੰਦਰੀ ਨਾ ਫੀਲ ਹੁੰਦਾ ਹੈ ਕਿ ਇਹਨਾਂ ਸਾਰਿਆਂ ਕਲੇਸ਼ਾਂ ਦੇ ਵਿੱਚ ਬੱਚੇ ਪਿਸਦੇ ਨੇ ਵਿਚਾਰੇ। ਨਾਲੇ ਉਹ ਡੇਢ ਸਾਲ ਦੀ ਕੁੜੀ ਜਿਹਨੂੰ ਹਜੇ ਦੁਨੀਆਦਾਰੀ ਦਾ ਨਹੀਂ ਪਤਾ, ਉਹਦੇ ਤੇ ਇਹ ਇਲਜ਼ਾਮ ਲਾਇਆ ਗਿਆ ਕਿ ਤੂੰ ਸਾਡੇ ਘਰੇ ਪੈਦਾ ਹੀ ਕਿਉਂ ਹੋਈ।
ਮੰਮੀ, ਇੱਕ ਗੱਲ ਦੱਸੋ, ਜਦੋਂ ਤੁਸੀਂ ਹੋਏ ਸੀ ਕਿ ਤੁਹਾਡੀ ਦਾਦੀ ਨੇ ਵੀ ਤੁਹਾਨੂੰ ਬੇਘਰ ਕਰਤਾ ਸੀ? ਨਾਲੇ ਤੂੰ ਲਵਪ੍ਰੀਤ ਛੋਟੀ ਹੁੰਦੀ ਮਾਂ ਦੀ ਗੋਦੀ ਵਿੱਚ ਜ਼ਿਆਦਾ ਖੇਡੀ ਹੈ ਜਾਂ ਬਾਪੂ ਦੀ?
ਲੈ ਦੀਦੀ, ਇਹ ਵੀ ਕੋਈ ਪੁੱਛਣ ਵਾਲੀ ਗੱਲ ਆ? ਇਹ ਤਾਂ ਕਾਮਨ ਸੈਂਸ ਆ। ਧੀਆਂ ਦਾ ਪਿਆਰ ਨਾ ਆਪਣੇ ਪਿਓ ਨਾਲ ਹੀ ਹੁੰਦਾ ਤੇ ਮੈਂ ਆਪਣੇ ਪਾਪਾ ਦੀ ਗੋਦੀ 'ਚ ਜ਼ਿਆਦਾ ਖੇਡੀ ਹੋਈ ਆ।
ਪਿਓ ਦਾ ਪਿਆਰ ਪਾਉਣ ਵਾਲੀਏ, ਤੂੰ ਉਹਨਾਂ ਦੋਨਾਂ ਧੀਆਂ ਨੂੰ ਨਾ ਪਿਓ ਤੋਂ ਅਲੱਗ ਕਿਉਂ ਕਰਤਾ ਫਿਰ? ਮੈਨੂੰ ਇਸ ਗੱਲ ਦਾ ਜਵਾਬ ਦੇ।
ਮੰਮੀ ਜੀ, ਉੱਠੋ ਤੁਸੀਂ ਤੇ ਕਰਿਆਨੇ ਦੀ ਦੁਕਾਨ ਤੇ ਜਾਓ ਤੇ ਉੱਥੋਂ ਜਾ ਕੇ ਨਾ ਸਰੋਂ ਲੈ ਕੇ ਆਓ, ਤਾਂ ਜੋ ਸਰੋਂ ਆਪਾਂ ਸਾਰੇ ਘਰ ਦੇ ਵਿੱਚ ਖਿਲਾਰ ਸਕੀਏ। ਨਾਲ ਦੀ ਨਾਲ ਲਾਲ ਕੱਪੜੇ ਦੇ ਵਿੱਚ ਨਾ ਸਰੋਂ ਬੰਨ੍ਹ ਕੇ ਆਪਾਂ ਬਾਹਰ ਗੇਟ ਤੇ ਵੀ ਟੰਗਣੀ ਆ। ਰੁਪਾਲੀ ਦੀਦੀ, ਅਸੀਂ ਇੱਥੇ ਤਾਂ ਆਏ ਆ ਤਾਂ ਜੋ ਤੁਸੀਂ ਜਲਦੀ ਉੱਠੋ ਤੇ ਘਰ ਦੇ ਕੰਮਾਂ ਨੂੰ ਸਮਝੋ। ਤੇ ਦੀਦੀ, ਤੁਸੀਂ ਅੱਗੇ ਉਸ ਪਰਸਨ ਦੀ ਗੱਲ ਕਰਦੇ ਪਏ ਹੋ ਜਿੰਦਾ ਇਸ ਘਰ ਦੇ ਨਾਲ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੈਗਾ।
ਬੇਸ਼ੱਕ ਉਹਨਾਂ ਦਾ ਇਸ ਘਰ ਨਾਲ ਕੋਈ ਰਿਸ਼ਤਾ ਨਹੀਂ ਹੈ, ਲੇਕਿਨ ਪਿਓ ਧੀ ਦਾ ਰਿਸ਼ਤਾ ਹਮੇਸ਼ਾ ਰਹੂਗਾ। ਨਾਲੇ ਮੰਮੀ ਜੀ, ਮੈਂ ਇਹ ਗੱਲ ਲਵਪ੍ਰੀਤ ਨੂੰ ਨਹੀਂ, ਤੁਹਾਨੂੰ ਸਮਝਾਉਂਦੀ ਚੰਗੀ ਲੱਗਦੀ ਹਾਂ, ਤਾਂ ਕਿ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ ਕਿ ਬੇਗਾਨਿਆਂ ਦੀ ਇੱਜ਼ਤ ਕਿਵੇਂ ਕਰੀਦੀ ਹੁੰਦੀ ਹੈ। ਰਹੀ ਗੱਲ ਮੇਰੀ, ਮੈਂ ਆਪਣੇ ਹਿਸਾਬ ਨਾਲ ਚੱਲੂੰਗੀ। ਮੈਂ ਕਦੋਂ ਉੱਠਣਾ, ਮੈਂ ਕਦੋਂ ਸੌਣਾ, ਮੈਂ ਕਦੋਂ ਖਾਣਾ, ਮੈਂ ਕਦੋਂ ਨਹਾਉਣਾ, ਇਹ ਸਭ ਕੁਝ ਮੈਂ ਆਪ ਡਿਸਾਈਡ ਕਰਾਂਗੀ। ਨਾਲੇ ਜੇ ਆਪਣੀ ਲੋੜ ਨੂੰ ਤੁਸੀਂ ਮੈਨੂੰ ਇੱਥੇ ਲਿਆ ਸਕਦੇ ਹੋ ਤੇ ਮੈਂ ਆਪਣੇ ਤਰੀਕੇ ਨਾਲ ਹੀ ਚੱਲੂੰਗੀ, ਤੁਹਾਡੇ ਤਰੀਕਿਆਂ ਨਾਲ ਨਹੀਂ ਮੈਨੂੰ ਚੱਲਣਾ।
ਚਲੋ ਠੀਕ ਹੈ ਬੇਟਾ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਪਰ ਇਸ ਘਰ ਦੇ ਹਿਸਾਬ ਨਾਲ ਨਾ ਤੁਸੀਂ ਹੌਲੀ ਹੌਲੀ ਆਪਣੇ ਆਪ ਨੂੰ ਸੈੱਟ ਕਰ ਲਿਓ। ਗੁੱਡੀ, ਚੱਕ ਭਾਂਡੇ।
ਵੱਡੀਆਂ ਆਈਆਂ ਸੀ ਮੈਨੂੰ ਸੈੱਟ ਕਰਨ। ਸਵਰਨੇ ਜੀ, ਜਿਹੜਾ ਵੀ ਕੰਮ ਕਰ ਰਹੇ ਹੋ ਨਾ, ਛੱਡ ਕੇ ਅੱਧੇ ਘੰਟੇ ਵਿੱਚ ਮੇਰੇ ਕੋਲ ਪਹੁੰਚੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਨਾਲੇ ਜੇ ਨਾ ਆਏ ਨਾ, ਉਦੋਂ ਤੱਕ ਮੈਂ ਰੋਟੀ ਰੂਟੀ ਨਹੀਂ ਖਾਣੀ, ਫਿਰ ਦੇਖ ਲਿਓ ਕੀ ਬਣੂ ਤੁਹਾਡਾ।
ਮੰਮੀ, ਆਪਾਂ ਤੇ ਉਹਨੂੰ ਸੈੱਟ ਕਰਨ ਗਏ ਸੀ ਤੇ ਉਹਨੇ ਸਾਨੂੰ ਹੀ ਸੈੱਟ ਕਰ ਦਿੱਤਾ।
ਕੋਈ ਨਹੀਂ, ਇਹਨੂੰ ਉੱਡਣ ਦੇ ਹਵਾ 'ਚ, ਜਿੰਨਾ ਉੱਡਦੀ ਆ ਉੱਡ ਸਕੇ, ਪਰ ਇਹਦੇ ਪਰ ਨਾ ਰਜਨੀ ਕੱਟੇਗੀ ਟਾਈਮ ਆਉਣ ਤੇ।
ਇਹਦੇ ਪਰਾਂ ਦਾ ਤੇ ਮੈਨੂੰ ਕੁਝ ਪਤਾ ਨਹੀਂ, ਪਰ ਜਿਹੜੇ ਸਾਡੇ ਘੋਂਸਲੇ ਆ ਨਾ, ਇਹ ਲੱਗਦਾ ਆਂਡਿਆਂ ਸਮੇਤ ਹੀ ਟੁੱਟਣਗੇ।
ਨੀ ਤੂੰ ਅੰਦਰ ਬੈਠਾ ਫੋਨ ਚਲਾਈ ਜਾਨਾ, ਕਿਰਨ ਸਕੂਟਰੀ ਲੈ ਕੇ ਨਿਕਲ ਵੀ ਗਈ। ਤੂੰ ਉਹਦੇ ਨਾਲ ਦਫ਼ਤਰ ਨਹੀਂ ਜਾਣਾ ਸੀਗਾ?
ਮੈਨੂੰ ਇਹ ਦੱਸ ਵੀ ਕਿਰਨ ਕੱਲ੍ਹ ਆਈ ਸੀਗੀ, ਉਦੋਂ ਵੀ ਫੋਨ ਕੰਨ ਤੇ ਲੱਗਾ ਸੀ, ਹੁਣ ਗਈ ਏ ਤਾਂ ਵੀ ਕੰਨ ਤੇ ਫੋਨ ਲੱਗਾ ਸੀ। ਇਹ ਗੱਲਾਂ ਕਿਹਦੇ ਨਾਲ ਕਰਦੀ ਪਈ ਏ?
ਆਓ ਬੈਠੋ ਭਾਬੀ ਇੱਥੇ ਤੁਸੀਂ। ਮੰਮੀ, ਬਹਿ ਜਾਓ ਤੁਸੀਂ ਵੀ।
ਆ ਕਿਰਨ ਨਾ ਤਿੰਨ ਚਾਰ ਦਿਨ ਹੋ ਗਏ ਨੇ ਫੋਨ ਤੇ ਲੱਗੀ ਹੋਈ ਹੈ ਗੱਲ ਕਰਨ ਵਾਸਤੇ। ਰਾਹ ਦੇ ਵਿੱਚ ਵੀ ਸਕੂਟਰੀ ਚਲਾਉਂਦੇ ਹੋਏ ਇਹਨੇ ਫੋਨ ਤੇ ਗੱਲ ਕਰਨੀ ਹੈ, ਆਫਿਸ 'ਚ ਬੈਠ ਕੇ ਫੋਨ ਤੇ ਗੱਲ ਕਰਨੀ ਹੈ। ਆ ਮੈਂ ਪਿੱਛੇ ਬੈਠ ਕੇ ਗਿਆ, ਫੋਨ ਤੇ ਗੱਲ ਕਰ ਕਰਕੇ ਨਾ ਮੇਰੇ ਕੰਨ ਪਕਾ ਤੇ ਬੋਰ ਕਰ ਦਿੰਦੀ ਹੈ। ਤਾਂ ਕਰਕੇ ਨਾ ਮੈਂ ਆਫਿਸ ਆਪਣਾ ਅਲੱਗ ਮੋਟਰਸਾਈਕਲ ਤੇ ਚੱਲ ਜੂੰਗਾ।
ਨਾ ਕੀ ਗੱਲ, ਰਾਧਿਕਾ ਵੀ ਉੱਪਰ ਮੂੰਹ ਬਣਾਈ ਫਿਰਦੀ ਆ ਤੇ ਤੂੰ ਵੀ ਕਹਿਣਾ ਕਿਰਨ ਦੀ ਮੈਂ ਗੱਲਾਂ ਤੋਂ ਬੋਰ ਹੋ ਗਿਆ। ਹੁਣ ਦੋਨੇ ਹੀ ਜੀਆਂ ਨੂੰ ਤੁਹਾਨੂੰ ਕਿਰਨ ਚੁਭਣ ਤਾਂ ਨਹੀਂ ਕਿਤੇ ਲੱਗ ਪਈ? ਨਹੀਂ, ਜਦੋਂ ਕਿਰਨ ਆਈ ਸੀ ਉਦੋਂ ਤਾਂ ਤੁਸੀਂ ਬੜੀ ਛੇਤੀ ਕਹਿ ਦਿੱਤਾ ਕਿ ਆਪਾਂ ਰਲ ਮਿਲ ਕੇ ਕਿਰਨ ਤੇ ਉਹਦੇ ਬੱਚਿਆਂ ਨੂੰ ਸੰਭਾਲ ਲੈਂਦੇ ਆ, ਤੇ ਹੁਣ ਕੀ ਹੋਇਆ?
ਕਿਰਨ ਦੇ ਬੱਚਿਆਂ ਨੂੰ ਤੇ ਕਿਰਨ ਨੂੰ ਲੈ ਕੇ ਅਸੀਂ ਤਾਂ ਕੋਈ ਗੱਲ ਕੀਤੀ ਹੋਈ ਨਹੀਂ, ਨਾ ਅਸੀਂ ਬੋਰ ਹੋਏ ਆ, ਅਸੀਂ ਸਾਂਭ ਤਾਂ ਰਹੇ ਆ, ਪਰ ਕਿਰਨ ਦੀਆਂ ਹਰਕਤਾਂ ਨਾ ਹੁਣ ਥੋੜੀਆਂ ਓਵਰ ਹੋ ਰਹੀਆਂ ਨੇ। ਇਸ ਮੁੱਦੇ ਤੇ ਮੈਂ ਮੰਮੀ ਨਾਲ ਵੀ ਗੱਲ ਕਰਨੀ ਸੀ, ਤੁਹਾਡੇ ਨਾਲ ਵੀ ਗੱਲ ਕਰਨੀ ਸੀ, ਪਰ ਹੱਲੇ ਨਾ ਰਮਨ ਵੀਰਾ ਗਿਆ ਹੋਇਆ। ਮੈਂ ਕਿਹਾ ਚੱਲ ਰਮਨ ਵੀਰਾ ਆਊਗਾ, ਕਿਰਨ ਵਿੱਚ ਬਿਠਾ ਕੇ ਫਿਰ ਗੱਲ ਕਰੂੰਗਾ।
ਜ਼ਰੂਰੀ ਥੋੜੀ ਕਿ ਸਾਰੀ ਗੱਲ ਰਮਨ ਨੂੰ ਹੀ ਦੱਸਣੀ ਹੈ, ਉਹਨੂੰ ਵੀ ਨਾ ਥੋੜਾ ਜਿਹਾ ਫ੍ਰੀ ਰਹਿਣ ਦਿਆ ਕਰੋ। ਸਾਨੂੰ ਵੀ ਤਾਂ ਤੂੰ ਗੱਲ ਕਰ ਸਕਦਾ ਹੈ। ਮੈਨੂੰ ਦੱਸ ਵੀ ਕਿਰਨ ਕਿਹਦੇ ਨਾਲ ਗੱਲ ਕਰਦੀ ਰਹਿੰਦੀ ਹੈ ਫੋਨ ਤੇ?
ਹਾਂ ਦੱਸ, ਜੇ ਤੇਰੇ ਤੋਂ ਹੈਂਡਲ ਹੁੰਦੀ ਹੈ ਤਾਂ ਠੀਕ ਆ, ਨਹੀਂ ਤਾਂ ਫਿਰ ਅਸੀਂ ਸਿੱਧੀ ਕਰੀਏ।
ਪਹਿਲਾਂ ਤਾਂ ਤੁਸੀਂ ਦੋਨੋਂ ਮੈਨੂੰ ਇਹ ਗੱਲ ਦੱਸੋ ਵੀ ਇਹ ਗੁੰਨੂ ਦੇ ਬਰਥਡੇ ਤੇ ਕਿਰਨ ਦੀ ਉਹ ਨਨਾਣ, ਕੀ ਨਾਂ ਉਹਦਾ, ਜੈਸਮੀਨ, ਤੇ ਕਿਰਨ ਦੀ ਆ ਗਵਾਂਢਣ ਸੋਨੀਆ, ਵੀ ਇਹਨਾਂ ਦਾ ਸਾਡੇ ਘਰੇ ਆਉਣ ਦਾ ਮਤਲਬ ਕੀ ਸੀ? ਜਦੋਂ ਉਹਨਾਂ ਨਾਲ ਸਾਡੀ ਕੁੜੀ ਦਾ ਰਿਸ਼ਤਾ ਟੁੱਟ ਹੀ ਗਿਆ, ਫਿਰ ਇੱਧਰ ਗੇੜਾ ਮਾਰਨ ਦਾ ਤਾਂ ਮਤਲਬ ਬਣਦਾ ਹੀ ਨਹੀਂ।
ਗੱਲ ਇਹ ਨਹੀਂ ਹੈਗੀ ਪਵਨ, ਇੱਥੇ ਤੂੰ ਗਲਤ ਆਂਗਾ। ਉਹਦੇ ਪਰਿਵਾਰ ਦੇ ਵਿੱਚ ਚਾਰ ਪੰਜ ਮੈਂਬਰ ਹੈਗੇ ਸੀਗੇ, ਚਲੋ ਚਾਰ ਨਾਲ ਨਹੀਂ ਸੀ ਬਣਦੀ, ਇੱਕ ਨਾਲ ਬਣਦੀ ਸੀ, ਉਹਦੇ ਨਾਲ ਰਿਸ਼ਤਾ ਤਾਂ ਹੁਣ ਰੱਖੂਗੀ ਨਾ ਉਹ।
ਭਾਬੀ, ਇਦਾਂ ਨਹੀਂ ਹੁੰਦਾ। ਹੁਣ ਸਾਡੀ ਕੁੜੀ ਨਾ ਇੱਥੇ ਛੁੱਟੀਆਂ ਕੱਟਣ ਨਹੀਂ ਆਈ, ਉਹਦਾ ਤਲਾਕ ਹੋ ਗਿਆ ਤਾਂ ਇੱਥੇ ਰਹਿ ਰਹੀ ਹੈ। ਜਦੋਂ ਉਹਦਾ ਉਧਰੋਂ ਤਲਾਕ ਹੀ ਹੋ ਗਿਆ, ਚਾਹੇ ਉਧਰ ਮੈਂਬਰ ਚਾਰ ਹੋਣ, ਚਾਹੇ ਛੇ ਹੋਣ, ਚਾਹੇ ਅੱਠ ਹੋਣ, ਕਿਸੇ ਇੱਕ ਨਾਲ ਵੀ ਰਿਸ਼ਤਾ ਕਿਉਂ ਰੱਖਣਾ? ਮੂੰਹ ਲਿਹਾਜੀ ਵੀ ਕਿਉਂ ਰੱਖਣਾ?
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਨਾ ਕਿਰਨ ਨੂੰ ਕਹਿਣਾ ਪੈਣਾ ਹੈ ਵੀ ਕਿਰਨ, ਸਾਰਿਆਂ ਨਾਲ ਨਾ ਉਧਰ ਰਿਸ਼ਤਾ ਖਤਮ ਕਰ ਦੇ, ਸਾਰੀ ਇੱਧਰ ਦੀ ਗੱਲ ਉਧਰ ਜਾਂਦੀ ਏ।
ਓਹੋ ਮੰਮੀ, ਉਹ ਗੱਲ ਉਧਰ ਜਾਂਦੀ ਨਹੀਂ ਪਈ, ਗੱਲ ਆਲਰੇਡੀ ਕਿਰਨ ਨਾ ਇੱਧਰ ਦੀਆਂ ਉੱਧਰ ਕਰੀ ਜਾਂਦੀ ਹੈ। ਆ ਜਿਹੜਾ ਕਿਰਨ ਫੋਨ ਤੇ ਲੱਗੀ ਹੋਈ ਹੈ ਨਾ, ਇਹੋ ਜੈਸਮੀਨ ਵਾਲੀ ਫੋਨ ਤੇ ਗੱਲਾਂ ਕਰੀ ਜਾਂਦੀ ਹੈ। ਕਦੇ ਗਵੰਡਣ ਦਾ ਫੋਨ ਆ ਜਾਂਦਾ, ਕਦੇ ਦੀ ਨਨਾਣ ਦਾ ਫੋਨ ਆ ਜਾਂਦਾ। ਉਹਨਾਂ ਨੂੰ ਸਾਰਾ ਕੁਝ ਦੱਸੀ ਜਾਂਦੀ ਹੈ ਕਿ ਉੱਥੇ ਮੇਰੇ ਭਰਾਵਾਂ ਨੇ ਮੇਰੀ ਸੋਹਣੀ ਸੈਟਿੰਗ ਕਰਤੀ ਹੋਈ ਹੈ, ਮੇਰੀ ਬਾਂਹ ਫੜ ਲਈ ਹੈ, ਅਸੀਂ ਉੱਥੇ ਪਲਾਟ ਲੈ ਲਿਆ, ਉਹ ਵੇਚ ਲਿਆ, ਇੰਨੇ ਪੈਸੇ ਬਚ ਗਏ, ਇੰਨਾ ਉਧਾਰ ਦੇਤਾ, ਇੰਨਾ ਉਧਾਰ ਲੈ ਲਿਆ। ਵੀ ਇਹ ਗੱਲਾਂ ਉਹਨਾਂ ਨੂੰ ਕਾਹਤੇ ਦੱਸਣੀਆਂ ਆਪਾਂ? ਆਪ ਤਾਂ ਕਿਰਨ ਫੋਨ ਤੇ ਉਹਨੇ ਗੱਲ ਕਰਦੀ ਹੋਈ ਆ। ਅੱਜ ਜਦੋਂ ਰਾਤ ਆਫਿਸ ਤੋਂ ਆਈ ਨਾ, ਉੱਪਰ ਜਾ ਕੇ ਗੁੰਨੂ ਦੀ ਵੀ ਗੱਲ ਕਰਾਈ। ਅੱਗੋਂ ਗੁੰਨੂ ਕਹੀ ਜਾਂਦੀ ਭੂਆ ਜੀ, ਭੂਆ ਜੀ। ਵੀ ਹੁਣ ਕਿਹੜੀ ਭੂਆ?
ਆਹ ਤਾਂ ਵੈਸੇ ਗੱਲ ਨਾ ਬਹੁਤ ਗਲਤ ਹੈ।
ਹੋਇਆ ਚਲੋ ਮਹੀਨੇ ਪੰਦਰਾਂ ਦਿਨਾਂ ਬਾਅਦ ਗੱਲ ਕਰ ਲੋ ਤੇ ਗੱਲ ਕੁਛ ਹੋਰ ਹੁੰਦੀ ਏ, ਤੇ ਜੇ ਇਹ ਸਾਰਾ ਸਾਰਾ ਦਿਨ ਫੋਨ ਨਾਲ ਏਦਾਂ ਲੱਗੀ ਰਹੇਗੀ, ਫਿਰ ਤਾਂ ਰਮਨ ਕੋਲੋਂ ਫੇਰ ਗਾਲਾਂ ਖਾਊਗੀ।
ਤਾਂ ਹੀ ਮੈਂ ਕਹਿ ਰਿਹਾ ਕਿ ਰਮਨ ਭਾਈ ਨੇ ਤਿੰਨ ਦਿਨਾਂ ਤੱਕ ਆਉਣਾ ਵਾ, ਤਿੰਨ ਦਿਨ ਤੋਂ ਪਹਿਲਾਂ ਪਹਿਲਾਂ ਕਿਰਨ ਨੂੰ ਸਮਝਾ ਦਿਓ ਵੀ ਜਾਂ ਤਾਂ ਆਪਦੀ ਨਨਾਣ ਨਾਲ ਗੱਲ ਨਾ ਕਰ, ਜੇ ਗੱਲ ਕਰਨੀ ਹੈ ਕੋਈ ਹਫ਼ਤੇ ਦਸ ਦਿਨ 'ਚ ਪੰਜ ਸੱਤ ਮਿੰਟ ਗੱਲ ਜਿਹੜੀ ਕਰਨੀ ਕਰ ਲਵੇ। ਕਿਉਂਕਿ ਇੱਦਾਂ ਮੰਮੀ ਪਤਾ ਕੀ ਹੈ, ਹੁਣ ਜਿਹੜੀ ਉਹ ਆਪਣੀ ਨਨਾਣ ਨਾਲ ਗੱਲ ਕਰ ਰਹੀ ਹੈ, ਉਹ ਆਖਿਰ ਆਪਣੀ ਮਾਂ ਨਾਲ ਤਾਂ ਗੱਲ ਕਰੂਗੀ ਨਾ ਵੀ ਮੇਰੀ ਕਿਰਨ ਨਾਲ ਫੋਨ ਤੇ ਗੱਲ ਹੁੰਦੀ ਪਈ ਹੈ। ਤੇ ਉਹਦੀ ਮਾਂ ਨੇ ਇਹ ਗੱਲ ਚੱਕ ਲੈਣੀ ਹੈ ਵੀ ਆਹੋ ਸਾਡੇ ਮੁੰਡੇ ਦਾ ਤਾਂ ਸਰਦਾ ਪਿਆ, ਇਹਨਾਂ ਦੀ ਕੁੜੀ ਦਾ ਸਰਦਾ ਨਹੀਂ ਪਿਆ, ਤਾਂ ਹੁਣ ਮੇਰੀ ਕੁੜੀ ਨੂੰ ਫੋਨ ਲਾਈ ਬੈਠੀ ਹੈ।
ਵੈਸੇ ਤਾਂ ਪਵਨ, ਇਹਦੀ ਨਨਾਣ ਨਾ ਇਹਦਾ ਬਹੁਤ ਕਰਦੀ ਹੈਗੀ, ਇਹਨੂੰ ਹੱਕ ਵੀ ਨਾ ਇਹਦਾ ਉਹ ਨਹੀਂ ਦਵਾਇਆ ਹੈਗਾ। ਜੇ ਪੰਜ ਸੱਤ ਮਿੰਟ ਇਹ ਗੱਲ ਕਰ ਲੈਂਦੀ ਆ, ਆਪਾਂ ਨੂੰ ਹਊਆ ਨਹੀਂ ਬਣਾਉਣਾ ਚਾਹੀਦਾ।
ਵੈਸੇ ਭਾਬੀ ਮੈਨੂੰ ਇੱਕ ਗੱਲ ਦੱਸੋ, ਸੁੱਖੀ ਸਾਂਦੀ ਤੁਹਾਡਾ ਵੀ ਭਰਾ ਹੈਗਾ ਹੀ ਹੈ। ਹੁਣ ਤੁਹਾਡਾ ਭਰਾ ਇੱਕ ਕੁੜੀ ਨਾਲ ਘਰੇ ਰਹਿ ਰਿਹਾ, ਇੱਕ ਨੂੰ ਬਾਹਰ ਰੱਖਿਆ ਹੋਇਆ, ਤੇ ਉਸ ਤੋਂ ਬਾਅਦ ਤੁਸੀਂ ਜਾ ਕੇ ਆਪਦੇ ਭਰਾ ਨੂੰ ਸਮਝਾਉਂਗੇ ਕਿ ਨੂੰਹ ਦਾ ਹੱਕ ਦੇ ਕੇ ਨੂੰਹ ਨੂੰ ਤੋਰ ਦੋਗੇ?
ਜੇ ਮੇਰਾ ਭਰਾ ਐਦਾਂ ਕਰੂਗਾ ਨਾ, ਮੈਂ ਤਾਂ ਉਹਦੇ ਚਾਰ ਚਪੇੜਾਂ ਮਾਰੂਗੀ ਤੇ ਮੈਂ ਉਹਨੂੰ ਇਹ ਕਹੂੰਗੀ ਕਿ ਜੇ ਰੱਖਣਾ ਤਾਂ ਇਸੇ ਨੂੰ ਰੱਖਣਾ ਪੈਣਾ, ਦੂਜੀ ਨੂੰ ਮੈਂ ਘਰੇ ਨਹੀਂ ਵੜਨ ਦੇਣਾ।
ਉਹੀ ਗੱਲ ਤਾਂ ਭਾਬੀ ਮੈਂ ਸਮਝਾਉਣਾ ਚਾਹ ਰਿਹਾ ਤੁਹਾਨੂੰ ਵੀ ਜੇ ਇਹਦੀ ਨਨਾਣ ਚੱਜ ਦੀ ਹੁੰਦੀ ਨਾ ਤਾਂ ਉਹ ਆਪਣੇ ਭਰਾ ਨੂੰ ਸਮਝਾਉਂਦੀ, ਉਹਨੂੰ ਇਹ ਕਹਿੰਦੀ ਵੀ ਤੂੰ ਕਿਰਨ ਨਾਲ ਹੀ ਰਹਿ, ਤੈਨੂੰ ਨਵੀਂ ਨਹੀਂ ਲਿਆਉਣ ਦੇਣੀ, ਢੀਠਾਂ ਵਾਂਗੂ ਅੜ ਕੇ ਬਹਿ ਜਾਂਦੀ, ਫਿਰ ਉਹ ਕਿੱਦਾਂ ਨਵੀਂ ਲੈ ਆਂਦਾ। ਹੁਣ ਇੱਕ ਗੱਲੋਂ ਉਹਨੇ ਚੰਗਾ ਵੀ ਕੀਤਾ ਤੇ ਮਾੜਾ ਵੀ ਕੀਤਾ। ਚੰਗਾ ਇਸ ਕਰਕੇ ਕੀਤਾ ਵੀ ਚਲੋ ਸਾਡੀ ਕੁੜੀ ਨੂੰ ਹੁਣ ਨਵੀਂ ਜ਼ਿੰਦਗੀ ਮਿਲ ਗਈ। ਮਾੜਾ ਇਸ ਗੱਲੋਂ ਕੀਤਾ ਵੀ ਉਹਨੇ ਆਪਣੇ ਭਰਾ ਨੂੰ ਨਹੀਂ ਸਮਝਾਇਆ, ਸਾਡੀ ਕੁੜੀ ਦਾ ਛੁਟਕਾਰਾ ਕਰਾਤਾ। ਨਾਲੇ ਕਹਿੰਦੇ ਭੈਣ ਵੱਡੀ ਹੋਵੇ ਚਾਹੇ ਛੋਟੀ ਹੋਵੇ, ਉਹ ਆਪਣੇ ਭਰਾ ਨੂੰ ਸਹੀ ਮੱਤ ਦਿੰਦੀ ਹੈ ਤੇ ਸਹੀ ਰਾਹੇ ਪਾਉਂਦੀ ਹੈ। ਇੱਥੇ ਮੈਨੂੰ ਐਂ ਲੱਗਦਾ ਪਿਆ ਕਿ ਸਵਰਨੇ ਦੀ ਭੈਣ ਨੇ ਤਲਾਕ ਕਰਾ ਕੇ ਸਵਰਨੇ ਦਾ ਆਪਣੇ ਭਰਾ ਨੂੰ ਇੱਕ ਹਿਸਾਬ ਦੀ ਸ਼ਹਿ ਹੀ ਦਿੱਤੀ ਹੈ।
ਫਿਰ ਤਾਂ ਮੰਮੀ ਆਪਾਂ ਨੂੰ ਨਾ ਕਿਰਨ ਦੇ ਕੰਨ ਖਿੱਚਣੇ ਪੈਣੇ ਹੈਗੇ। ਐਦਾਂ ਜੇ ਉਹਨਾਂ ਨੂੰ ਦੱਸਣ ਲੱਗ ਗਈ ਕਿ ਸਾਡੇ ਕੋਲੇ ਆਹ ਗਾ ਆਹ ਗਾ, ਤੇ ਫਿਰ ਐਦਾਂ ਤਾਂ ਉਹਨਾਂ ਨੂੰ ਪੂਰਾ ਪਤਾ ਲੱਗਣਾ ਨਾ, ਉਹਨਾਂ ਨੇ ਨਵੀਂ ਵਾਲੀ ਨੂੰ ਕੱਢ ਕੇ ਫੇਰ ਇਹਨੂੰ ਲੈ ਜਾਣਾ।
ਚੱਲ ਕੋਈ ਗੱਲ ਨਹੀਂ ਦੀਪੀ, ਤੁਸੀਂ ਨਾ ਚੁੱਪ ਰਹੋ, ਆਂਦੀ ਹੈ ਨਾ ਕੁੜੀ ਤੇ ਮੈਂ ਉਹਨੂੰ ਸਮਝਾ ਦਾਂਗੀ। ਮੈਂ ਤੇ ਕਹਿੰਦੀ ਆਪਾਂ ਨਾ ਜਲਦੀ ਜਲਦੀ ਆਪਣੀ ਕਿਰਨ ਦਾ ਵਿਆਹ ਕਰ ਦਈਏ, ਕਿਉਂਕਿ ਫਿਰ ਉਹਨਾਂ ਨੂੰ ਵੀ ਤਾਂ ਪਤਾ ਲੱਗ ਜਾਵੇ ਵੀ ਅਗਲੀ ਕੁੜੀ ਆਪਣੇ ਘਰ ਚਲੇ ਗਈ ਏ, ਹੁਣ ਸਾਡਾ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ।
ਕਿਰਨ ਦਾ ਦੂਜਾ ਵਿਆਹ ਕਰਨਾ ਮੰਮੀ, ਇਹ ਸੋਚ ਤਾਂ ਤੁਹਾਡੀ ਸਹੀ ਹੈ, ਪਰ ਗੱਲ ਇਹ ਆ ਕਿਰਨ ਦਾ ਪਹਿਲੇ ਵਾਲਿਆਂ ਨਾਲੋਂ ਪੂਰਾ ਨਿਬੇੜਾ ਕਰਾਉਣਾ ਪੈਣਾ ਵੀ ਇਹ ਉਹਨਾਂ ਦੇ ਟੱਚ 'ਚ ਜਮਾ ਵੀ ਨਾ ਰਵੇ ਤੇ ਉਹਨਾਂ ਨੂੰ ਪਤਾ ਵੀ ਨਾ ਲੱਗੇ ਕਿ ਇਹਦਾ ਦੂਜਾ ਵਿਆਹ ਸੀ ਕਰਤਾ ਹੋਇਆ। ਜੇ ਇਹ ਆਪਣੀ ਨਨਾਣ ਦੇ ਜਾਂ ਗਵਾਂਢਣ ਦੇ ਟੱਚ 'ਚ ਰਹੂਗੀ ਤਾਂ ਉਹ ਇਹਨੂੰ ਉਦੋਂ ਵੀ ਫੋਨ ਕਰੂਗੇ ਜਦੋਂ ਇਹਦਾ ਦੂਜਾ ਵਿਆਹ ਹੋਊਗਾ। ਇਸ ਕਰਕੇ ਉਧਰ ਕੋਈ ਦਿੱਕਤ ਨਾ ਆਵੇ, ਇਹਨੂੰ ਵਿਆਹ ਤੋਂ ਪਹਿਲਾਂ ਹੀ ਸਮਝਾਉਣਾ ਪੈਣਾ।
ਮੰਮੀ, ਇਹ ਗੱਲ ਤਾਂ ਨਾ ਫਿਰ ਕਿਰਨ ਨੂੰ ਤੁਸੀਂ ਇਕੱਲੇ ਬਹਿ ਕੇ ਸਮਝਾਇਓ। ਜੇ ਸਾਡੇ ਵਿੱਚ ਬਹਿ ਕੇ ਸਮਝਾਓਗੇ ਤਾਂ ਕਿਰਨ ਨੂੰ ਇਹ ਲੱਗਣਾ ਕਿ ਉਹ ਮੇਰੀ ਭਰਾ ਤੇ ਮੇਰੇ ਭਰਜਾਈਆਂ ਦੇ ਸਾਹਮਣੇ ਬੇਇੱਜ਼ਤੀ ਕਰਦੇ ਪਏ ਹੋ ਤੁਸੀਂ।
ਚੱਕਰ ਇਹ ਆ ਵੀ ਕਿਰਨ ਦੇ ਦੂਜੇ ਵਿਆਹ ਦੇ ਹੱਕ ਵਿੱਚ ਮੰਮੀ ਤੁਸੀਂ ਹੈਗੇ ਹੋ, ਭਾਬੀ ਤੁਸੀਂ ਹੈਗੇ ਹੋ, ਮੈਂ ਹੈਗਾ, ਰਾਧਿਕਾ ਹੈਗੀ ਹੈ, ਪਰ ਰਮਨ ਵੀਰਾ ਕਿਰਨ ਦੇ ਦੂਜੇ ਵਿਆਹ ਦੇ ਹੱਕ 'ਚ ਬਿਲਕੁਲ ਨਹੀਂ ਹੈਗਾ, ਕਿਉਂਕਿ ਉਹ ਕਹਿੰਦਾ ਵੀ ਕੁੜੀ ਨੂੰ ਆਪਾਂ ਆਪਣੇ ਕੋਲ ਹੀ ਰੱਖਣਾ ਵਾ ਤੇ ਇਹਦੇ ਬੱਚਿਆਂ ਨੂੰ ਆਪਾਂ ਹੀ ਪਾਲਣਾ ਵਾ, ਪਰ ਸਾਰੀ ਉਮਰ ਤਾਂ ਨਹੀਂ ਆਪਾਂ ਬਿਠਾ ਸਕਦੇ। ਹੁਣ ਰਮਨ ਵੀਰਾ ਕਿਰਨ ਦੇ ਵਿਆਹ ਦੇ ਹੱਕ 'ਚ ਨਹੀਂ ਹੈਗਾ ਤੇ ਇਸ ਘਰ 'ਚ ਹੁਣ ਤੱਕ ਉਹੀ ਚੀਜ਼ਾਂ ਹੋਈਆਂ ਨੇ ਜਿਹਦੇ ਵਿੱਚ ਆਪਾਂ ਨੇ ਸਾਰਿਆਂ ਦੀ ਸਹਿਮਤੀ ਹੋਵੇ।
ਅੱਜ ਤੱਕ ਨਾ ਜਿੰਨੇ ਵੀ ਕੰਮ ਮੇਰੇ ਤੇ ਰਮਨ ਦੀ ਸਲਾਹ ਨਾਲ ਹੋਏ ਨੇ ਨਾ, ਉਹ ਹੀ ਸਿਰੇ ਚੜੇ ਨੇ। ਜਿੱਥੇ ਮੇਰੀ ਤੇ ਰਮਨ ਦੀ ਸਲਾਹ ਨਹੀਂ ਸੀ ਨਾ ਹੁੰਦੀ, ਉਹ ਕੰਮ ਸਿਰੇ ਚੜਦੇ ਹੀ ਨਹੀਂ ਸੀ ਹੁੰਦੇ।
ਇਹ ਤਾਂ ਗੱਲ ਮੰਮੀ ਤੁਹਾਡੀ ਮੰਨਣ ਵਾਲੀ ਆ ਵੀ ਜਦੋਂ ਮੇਰਾ ਰਿਸ਼ਤਾ ਹੋਣਾ ਸੀ ਤੇ ਰਮਨ ਵੀਰੇ ਨੂੰ ਰਾਧਿਕਾ ਤੇ ਰਾਧਿਕਾ ਦਾ ਪਰਿਵਾਰ ਪਸੰਦ ਸੀ, ਤੁਹਾਨੂੰ ਵੀ ਪਸੰਦ ਸੀ, ਤਾਂ ਕੰਮ ਸਿਰੇ ਚੜ ਗਿਆ। ਜਦੋਂ ਆਪਾਂ ਗੱਡੀ ਲੈਣ ਵੀ ਗਏ ਸੀ, ਉਦੋਂ ਨਾ ਤੁਸੀਂ ਵੱਡੀ ਗੱਡੀ ਲੈਣ ਦੇ ਹੱਕ 'ਚ ਸੀ ਤਾਂ ਨਾ ਰਮਨ ਵੀਰਾ, ਤੇ ਆਪਾਂ ਛੋਟੀ ਗੱਡੀ ਲਈ, ਕਿਉਂਕਿ ਉਸ ਤੋਂ ਬਾਅਦ ਆਪਣਾ ਕੰਮ ਵੀ ਡਾਊਨ ਹੋ ਗਿਆ ਸੀ। ਪਰ ਗੱਲ ਇਹ ਹੈ ਮੰਮੀ, ਇੱਥੇ ਹੁਣ ਤੁਸੀਂ ਮਾਂ ਪੁੱਤ ਆਹਮਣੋ ਸਾਹਮਣੇ ਹੋ ਗਏ ਨਾ, ਵੀ ਰਮਨ ਵੀਰਾ ਕਹਿੰਦਾ ਨਹੀਂ ਵਿਆਹ ਕਰਨਾ, ਤੁਸੀਂ ਕਹਿੰਦੇ ਹੋ ਕਿਰਨ ਦਾ ਦੂਜਾ ਵਿਆਹ ਕਰਨਾ। ਹੁਣ ਇੱਥੇ ਆਪਣੀ ਸੋਚ ਕਿੱਦਾਂ ਮਿਲਾਉਂਗੇ?
ਜਿਸ ਗੱਲ ਦਾ ਕੋਈ ਹੱਲ ਨਹੀਂ ਨਾ ਨਿਕਲਦਾ, ਉਹਨੂੰ ਤਾਂ ਰੱਬ ਉੱਤੇ ਛੱਡ ਦੇਣਾ ਚਾਹੀਦਾ। ਜੇ ਇਹ ਕਿਰਨ ਦੀ ਕਿਸਮਤ 'ਚ ਹੋਇਆ ਨਾ, ਤਾਂ ਆਪੇ ਘਰ ਚੱਲ ਕੇ ਕੋਈ ਰਿਸ਼ਤਾ ਆ ਜਾਊਗਾ।
ਮੈਂ ਤਾਂ ਇਹ ਕਹਿਣੀ ਆ ਮੰਮੀ ਕਿ ਜੇ ਦੂਜਾ ਰਿਸ਼ਤਾ ਆ ਜੇ ਨਾ ਤਾਂ ਕਿਰਨ ਆਪਣੇ ਆਪ ਹਾਂ ਕਰ ਦੇ। ਉਹ ਇਹ ਨਾ ਮਨ ਦੇ ਵਿੱਚ ਸੋਚੇ ਕਿ ਮੈਂ ਇਹਨਾਂ ਤੇ ਖਨੀ ਬੋਝ ਬਣਦੀ ਪਈ ਆ ਤਾਂ ਇਹ ਮੈਨੂੰ ਤੋਰਦੇ ਪਏ ਨੇ।
ਚਲੋ ਜਦੋਂ ਰਮਨ ਵੀਰਾ ਆਊਗਾ ਇਸ ਮੁੱਦੇ ਤੇ ਆਪਾਂ ਉਦੋਂ ਗੱਲ ਕਰਾਂਗੇ। ਫਿਲਹਾਲ ਦੀ ਘੜੀ ਮੰਮੀ ਕਿਰਨ ਆਊਗੀ ਤਾਂ ਉਹਨੂੰ ਇਹੀ ਕਿਹੋ ਕਿ ਜਿਸ ਬੰਦੇ ਨਾਲ ਤੇਰਾ ਰਿਸ਼ਤਾ ਟੁੱਟ ਗਿਆ, ਤੂੰ ਉਹਨਾਂ ਦੇ ਟੱਚ 'ਚ ਵੀ ਨਹੀਂ ਰਹਿਣਾ। ਜੇ ਕੋਈ ਫੋਨ ਆਂਦਾ, ਮਾੜੀ ਮੋਟੀ ਹੈਲੋ ਹਾਈ ਕਰ ਲੋ, ਘਰ ਦੇ ਭੇਤ ਦੇਣ ਦੀ ਕੋਈ ਲੋੜ ਨਹੀਂ ਕਿ ਮੈਂ ਪ੍ਰੋਪਰਟੀ ਡੀਲਰ ਦੇ ਆਫਿਸ 'ਚ ਬਹਿਨੀ ਆ, ਮੈਨੂੰ ਦੋ ਪਰਸੈਂਟ ਕਮਿਸ਼ਨ ਆਂਦੀ ਹੈ, ਮੈਂ ਕੋਠੀਆਂ ਦੇ ਸੌਦੇ ਕਰਾਨੀ ਆ। ਇਦਾਂ ਕੀ ਹੈ ਮੰਮੀ, ਉਹਨਾਂ ਦੇ ਦਿਮਾਗ ਦੇ ਵਿੱਚ ਨਾ ਲਾਲਚ ਬੈਠ ਜਾਣਾ, ਤੇ ਜੇ ਉਹਨਾਂ ਦੇ ਦਿਮਾਗ 'ਚ ਲਾਲਚ ਬੈਠ ਗਿਆ, ਕੀ ਪਤਾ ਸਾਡੀ ਕੁੜੀ ਨੂੰ ਫੇਰ ਲੈਣ ਆ ਜਾਣ।
ਹਾਂ ਮੰਮੀ, ਪਵਨ ਨਾ ਬਿਲਕੁਲ ਸਹੀ ਕਹਿ ਰਿਹਾ। ਕਿਰਨ ਨੂੰ ਕਹਿ ਦੋ ਕਿ ਉਹ ਆਪਣੇ ਸਹੁਰਿਆਂ ਦੇ ਨਾਲ ਹੁਣ ਬਿਲਕੁਲ ਕੋਈ ਗੱਲਬਾਤ ਨਾ ਕਰੇ।
ਮੰਮੀ ਗੱਲ ਪਤਾ ਕੀ ਹੈ, ਮੈਨੂੰ ਐਂ ਲੱਗਦਾ ਹੈ ਵੀ ਜਿੱਦਾਂ ਪਹਿਲਾਂ ਕਿਰਨ ਪੇਕਿਆਂ ਨਾਲ ਨਹੀਂ ਵਰਤਦੀ ਸੀ ਤੇ ਉਹਦਾ ਸਹੁਰੇ ਇਸ ਗੱਲ ਨੂੰ ਤਾਨੇ ਮਿਹਣੇ ਮਾਰਦੇ ਸੀ, ਹੁਣ ਉਹਦੇ ਸਹੁਰਿਆਂ ਨੂੰ ਇਹ ਹੈ ਵੀ ਕਿਰਨ ਆਪਦੇ ਪੇਕਿਆਂ ਨਾਲ ਵਰਤਣ ਲੱਗ ਗਈ ਹੈ। ਉੱਪਰੋਂ ਕਿਰਨ ਇੱਥੋਂ ਦੇ ਭੇਤ ਆਪਦੀ ਨਨਾਣ ਨੂੰ ਦੇਈ ਜਾਂਦੀ ਹੈ। ਕੀ ਪਤਾ ਮਾਂ ਨੇ ਹੀ ਆਪਣੀ ਧੀ ਨੂੰ ਕਿਹਾ ਹੋਵੇ ਵੀ ਤੂੰ ਕਿਰਨ ਦੇ ਮਾੜਾ ਮੋਟਾ ਟੱਚ ਦੇ ਵਿੱਚ ਰਹਿ, ਵੀ ਜੇ ਤਾਂ ਸਾਨੂੰ ਨਵੀਂ ਵਾਲੀ ਜੱਚ ਗਈ ਫੇਰ ਤਾਂ ਕਿਰਨ ਜਾਵੇ ਢੱਠੇ ਖੂਹ ਦੇ ਵਿੱਚ, ਤੇ ਜੇ ਸਾਨੂੰ ਨਵੀਂ ਵਾਲੀ ਨਹੀਂ ਜਚੀ ਫਿਰ ਅਸੀਂ ਮਿੰਨਤਾਂ ਤਰਲੇ ਕਰਕੇ ਕਿਰਨ ਨੂੰ ਹੀ ਵਾਪਸ ਲੈ ਆਵਾਂਗੇ। ਵੀ ਇੰਨਾ ਭਾਣੇ ਕੁੜੀਆਂ ਲੱਡੂ ਪੇੜੇ ਨੇ, ਕਦੇ ਇੱਕ ਲੈ ਗਿਆ ਤੇ ਕਦੇ ਦੂਜਾ ਲੈ ਗਿਆ।
ਚੱਲ ਹੁਣ ਤੂੰ ਦਫ਼ਤਰ ਜਾਏਂਗਾ ਨਾ, ਤੂੰ ਉਹਦੇ ਨਾਲ ਕੋਈ ਗੱਲ ਨਾ ਕਰੀ ਕਿਰਨ ਨਾਲ, ਮੈਂ ਉਹਨੂੰ ਆਪੇ ਹੀ ਸਮਝਾ ਦਾਂਗੀ। ਤਾਂ ਦੀਪੀ ਐਦਾਂ ਕਰ, ਰਸੋਈ 'ਚ ਨਾ ਇਹਦਾ ਟਿਫਨ ਤੇ ਇਹਦੀ ਬੋਤਲ ਪਈ ਏ, ਉਹ ਉਹਦੇ ਬੈਗ 'ਚ ਪਾ ਦੇ ਤੇ ਦੋਨੋਂ ਭੈਣ ਭਰਾ ਆਫਿਸ 'ਚ ਹੀ ਰੋਟੀ ਖਾ ਲੈਣਗੇ।
ਉਹ ਹਾਂਜੀ ਜਨਾਬ, ਕਿਵੇਂ ਸਵੇਰੇ ਸਵੇਰੇ ਕੋਠੇ ਤੇ? ਜੇ ਸੈਰ ਸ਼ੂਰ ਕਰਨੀ ਹੈ, ਜਿੰਮ ਜੁੰਮ ਲਵਾ ਦਾਂ?
ਨਾਲੇ ਨਾ ਸ਼ਹਿਰ ਨਹੀਂ ਹੁੰਦਾ, ਸੈਰ ਹੁੰਦਾ ਹੈ। ਕਰਾਣੀ ਇਹਨਾਂ ਨੇ ਜਿੰਮ ਮੈਨੂੰ।
ਉਹ ਯਾਰ ਤੈਨੂੰ ਪਤਾ ਨਾ, ਮੇਰੀ ਡਿਊਟੀ ਦੋ ਕੁ ਮਹੀਨੇ ਜ਼ਿਆਦਾ ਲੱਗ ਗਈ ਸੀ ਮਾਨਸਾ ਸਾਈਡ, ਉਹ ਫਿਰ ਉਧਰ ਦੀ ਬੋਲੀ ਮੇਰੇ 'ਚ ਜ਼ਿਆਦਾ ਆਉਣ ਲੱਗ ਗਈ ਹੁਣ।
ਆਹੋ, ਸ਼ਹਿਰਾਂ ਦੀ ਬੋਲੀ ਦਾ ਪਤਾ ਹੈ, ਉਹ ਆਪਣੇ ਅੰਦਰ ਲਿਆਉਣੀ ਕਿ ਨਹੀਂ ਲਿਆਉਣੀ। ਘਰ ਦਾ ਤੁਹਾਨੂੰ ਛਿੱਕੂ ਦਾ ਪਤਾ ਹੈ, ਘਰ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਨਾ ਕੀ ਹੋਇਆ ਰੁਪਾਲੀ, ਤੈਨੂੰ ਕਿਸੇ ਨੇ ਕੁਛ ਕਿਹਾ? ਮੈਨੂੰ ਲੱਗਦਾ ਪੱਕਾ ਤੈਨੂੰ ਮਨਪ੍ਰੀਤ ਨੇ ਕੁਛ ਕਿਹਾ ਹੋਣਾ। ਮਾਰਨਾ ਵੱਟ ਕੇ ਚਪੇੜ ਉਹ ਦੇਖ, ਕਿਉਂ ਡਰੀ ਜਾਂਦੀ ਆ ਤੂੰ?
ਜਿਹੜੇ ਬੰਦੇ ਦਾ ਤੁਸੀਂ ਨਾਂ ਲੈ ਰਹੇ ਹੋ ਨਾ ਮਨਪ੍ਰੀਤ, ਉਹ ਤਾਂ ਮੈਨੂੰ ਬੁਲਾਉਂਦਾ ਤੱਕ ਨਹੀਂ, ਉਹਨੇ ਮੈਨੂੰ ਮਾੜੀ ਚੰਗੀ ਕੀ ਕਹਿਣੀ ਹੈ। ਰਹੀ ਗੱਲ ਲਵਪ੍ਰੀਤ ਤੇ ਤੁਹਾਡੀ ਮਾਂ ਦੀ, ਉਹਨਾਂ ਨੇ ਤਾਂ ਮੇਰਾ ਜੀਣਾ ਦੁੱਭਰ ਕੀਤਾ ਪਿਆ। ਯਾਰ ਦੇਖੋ, ਜਦੋਂ ਤੱਕ ਤਾਂ ਤੁਸੀਂ ਘਰੇ ਹੁੰਦੇ ਹੋ ਉਦੋਂ ਤੱਕ ਤਾਂ ਤੁਹਾਡੀ ਮਾਂ ਮੇਰੀ ਲਾਡਲੀ ਨੂੰ ਮੇਰਾ ਸੋਹਣਾ ਪੁੱਤ ਕਹਿ ਕਹਿ ਕੇ ਬੜੀ ਚੰਗੇ ਬਣਦੇ ਨੇ। ਜਦੋਂ ਤੁਸੀਂ ਚਲੇ ਜਾਂਦੇ ਹੋ ਉਸ ਤੋਂ ਬਾਅਦ ਆ ਜਾਂਦੀਆਂ ਨੇ ਦੋਨੋਂ ਜਣੀਆਂ ਟੀਮਾਂ ਬਣਾ ਕੇ ਮੇਰੇ ਕੋਲ ਘਰ ਦੇ ਕੰਮ ਸਮਝਾਉਣ।
ਦੇਖ ਰੁਪਾਲੀ, ਘਰ ਦੇ ਥੋੜੇ ਬਹੁਤੇ ਕੰਮ ਤਾਂ ਦੇਖ ਕਰਨੇ ਹੀ ਪੈਣੇ ਆ ਨਾ। ਹੁਣ ਲਵਪ੍ਰੀਤ ਦੇਖ ਤੇਰੇ ਸਾਹਮਣੇ ਸਾਰਾ ਘਰ ਸੰਭਾਲਦੀ ਆ, ਤੇ ਤੂੰ ਵੀ ਥੋੜਾ ਬਹੁਤਾ ਸੰਭਾਲਣਾ ਸ਼ੁਰੂ ਕਰ ਦੇ।
ਦੇਖੋ ਜੀ, ਇਹਨਾਂ ਹੱਥਾਂ ਨੇ ਨਾ ਜੂਠ ਧੋਣੇ ਨਹੀਂ ਸਿੱਖੇ। ਮੈਂ ਨਾ ਪਾਰਲਰ ਦਾ ਕੋਰਸ ਕੀਤਾ ਹੋਇਆ, ਜਾਂ ਤਾਂ ਮੈਨੂੰ ਪਾਰਲਰ ਖੁਲਵਾ ਦਿਓ ਜਾਂ ਮੈਨੂੰ ਕਿਤੇ ਜੌਬ ਲਗਵਾ ਦਿਓ ਪਾਰਲਰ ਦੀ।
ਦੇਖ ਜਰਾ, ਜੌਬ ਵਾਲੇ ਮਾਮਲੇ 'ਚ ਨਾ ਮੰਮੀ ਨੂੰ ਇਰੀਟੇਸ਼ਨ ਹੁੰਦੀ ਆ ਵੀ ਘਰ ਦੀ ਨੂੰਹ ਘਰੋਂ ਜਾਵੇ, ਲੇਟ ਆਵੇ, ਤੇ ਮੇਰੀ ਗੱਲ ਨੂੰ ਸਮਝਦੀ ਪਈ ਆ ਨਾ, ਮੰਮੀ ਨੂੰ ਇਹ ਵਧੀਆ ਨਹੀਂ ਲੱਗਦਾ।
<laughs> ਆਹ ਸਹੀ ਹੈ ਨਾ, ਨੂੰਹ ਨੂੰ ਘਰੋਂ ਬਾਹਰ ਜਾਣ ਨਹੀਂ ਦੇਣਾ ਤੇ ਘਰੇ ਰਹਿਣ ਨਹੀਂ ਦੇਣਾ।
ਦੇਖ ਯਾਰ, ਤੂੰ ਸਵੇਰੇ ਸਵੇਰੇ ਤਿਆਰ ਹੋ ਕੇ ਡਿਊਟੀ ਤੇ ਜਾਏਂਗੀ ਦਸ ਵਜੇ, ਉਹ ਤੋਂ ਬਾਅਦ ਉੱਥੋਂ ਲੇਟ ਆਵੇਂਗੀ, ਰਾਹ ਦੇ ਵਿੱਚ ਕੋਈ ਕੁੱਤਾ ਬਿੱਲਾ ਤੈਨੂੰ ਛੇੜ ਦੇਵੇ ਤੇ ਮੈਨੂੰ ਉੱਥੇ ਫਿਰ ਜਾਣਾ ਪੈਣਾ ਤੇ ਉਹਨਾਂ ਨਾਲ ਲੜਨਾ ਪੈਣਾ, ਤੇ ਮੰਮੀ ਨੂੰ ਨਾ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ। ਇਸੇ ਕਰਕੇ ਤੈਨੂੰ ਕਹਿੰਦੀ ਆ ਵੀ ਜੌਬ ਲਈ ਨਾ ਸਹੀ ਨਹੀਂ ਮੰਨਦੀ ਹੈਗੀ ਮੰਮੀ।
ਜੌਬ ਤੋਂ ਨਹੀਂ ਲੱਗਦਾ ਮੰਮੀ ਨੂੰ ਇਹ ਪਾਰਲਰ ਵਾਲੀਆਂ ਤੋਂ ਦਿੱਕਤ ਹੈ। ਨਾਲੇ ਤੁਹਾਨੂੰ ਪਤਾ ਹੈ ਪਾਰਲਰ ਵਾਲੀਆਂ ਚੰਗੀਆਂ ਹੋਣ ਦੇ ਬਾਵਜੂਦ ਵੀ ਬਦਨਾਮ ਹੁੰਦੀਆਂ ਨੇ। ਇੱਕ ਤਾਂ ਕੰਮ ਕਰੋ, ਉੱਤੋਂ ਬਦਨਾਮੀ ਸਹੋ। ਜਦੋਂ ਕਿਤੇ ਬ੍ਰਾਈਡਲ ਤਿਆਰ ਕਰਨੀ ਹੋਵੇ ਨਾ, ਤਿੰਨ ਤਿੰਨ ਘੰਟੇ ਖੜੇ ਹੋ ਕੇ ਲਗਾਤਾਰ ਕੰਮ ਕਰਨਾ ਪੈਂਦਾ, ਤੇ ਕੰਮ ਹੋਣ ਤੋਂ ਬਾਅਦ ਵੀ ਬ੍ਰਾਈਡਲ ਪਤਾ ਕੀ ਕਹੂਗੀ? ਦੀਦੀ ਮਜ਼ਾ ਜਿਹਾ ਨਹੀਂ ਆਇਆ, ਕੰਮ ਵਧੀਆ ਨਹੀਂ ਲੱਗਿਆ। ਲਗਾਤਾਰ ਤਿੰਨ ਘੰਟੇ ਬਰੱਸ਼ ਚਲਾਉਣ ਤੋਂ ਬਾਅਦ ਵੀ ਜੇ ਆਹ ਸੁਣਨ ਨੂੰ ਮਿਲੇ ਨਾ, ਬੰਦੇ ਦਾ ਮਨ ਉੱਥੇ ਹੀ ਟੁੱਟ ਜਾਂਦਾ।
ਤਾਂ ਹੀ ਤਾਂ ਤੈਨੂੰ ਕਹਿ ਰਿਹਾ ਰੁਪਾਲੀ, ਐਵੇਂ ਕੋਈ ਕੁੜੀ ਤੇਰਾ ਮਨ ਤੋੜੂਗੀ ਤੇ ਫਿਰ ਤੈਨੂੰ ਚੰਗਾ ਨਹੀਂ ਲੱਗਣਾ। ਇਸ ਕਰਕੇ ਹੀ ਤੈਨੂੰ ਕਹਿ ਰਿਹਾ ਵੀ ਘਰ ਰਹਿ, ਐਸ਼ ਕਰ, ਜੇ ਕਿਸੇ ਚੀਜ਼ ਦੀ ਕਮੀ ਆ ਤਾਂ ਮੈਨੂੰ ਦੱਸ।
ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਫਿਰ ਮੈਂ ਘਰੇ ਰਹਿ ਲੈਂਦੀ ਹਾਂ, ਪਰ ਜੇ ਤੁਸੀਂ ਕਹੋ ਮੈਂ ਪੀੜੀ ਲੈ ਕੇ ਬਹਿ ਜਾਵਾਂ ਤੇ ਮੇਰੀ ਸੱਸ ਕੱਪੜਿਆਂ ਦਾ ਪੰਡ ਲੈ ਕੇ ਮੇਰੇ ਮੂਹਰੇ ਸੁੱਟ ਦੇਵੇ ਤੇ ਤੁਸੀਂ ਕਹੋ ਵੀ ਉਹਨੂੰ ਥਾਪੀਆਂ ਲੈ ਕੇ ਕੁੱਟ, ਆਹ ਮੇਰੇ ਤੋਂ ਨਹੀਂ ਹੋਣਾ। I am a well educated and modern girl.
ਓਏ ਆ ਵੀ ਰੁਪਾਲੀ, ਮੈਨੂੰ ਲੱਗਦਾ ਸਿਆਪਾ ਹੀ ਹੈ। ਜੇ ਜ਼ਿਆਦਾ ਪੜ੍ਹੀ ਲਿਖੀ ਲੈ ਆਓ ਤਾਂ ਉਹ ਸਹੁਰਿਆਂ ਨੂੰ ਚਾਰਦੀ ਹੈ, ਤੇ ਜੇ ਘੱਟ ਮੀਡੀਅਮ ਪੜ੍ਹੀ ਲਿਖੀ ਲੈ ਆਓ ਤਾਂ ਸਹੁਰੇ ਉਹਨੂੰ ਚਾਰਦੇ ਆ।
ਆ ਤੁਸੀਂ ਬੜੀ ਵਧੀਆ ਗੱਲ ਕੀਤੀ। ਕਿਰਨ ਨੂੰ ਤੁਸੀਂ ਚਾਰ ਲਿਆ, ਹੁਣ ਮੈਂ ਤੁਹਾਨੂੰ ਲੋਕਾਂ ਨੂੰ ਚਾਰੂੰਗੀ।
ਨਾ ਕਹਿਣ ਦਾ ਕੀ ਮਤਲਬ ਆ ਤੇਰਾ? ਕੀ ਸੋਚੀ ਬੈਠੀ ਆ ਸਾਡੇ ਖਿਲਾਫ ਤੂੰ?
ਦੇਖਿਆ, ਜਿਹੜਾ ਬੰਦਾ ਸਹੀ ਹੁੰਦਾ ਨਾ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ, ਤੇ ਜਿਹੜਾ ਬੰਦਾ ਕਾਣਾ ਹੋਵੇ ਉਹ ਪਹਿਲੀ ਕੰਬਣ ਲੱਗ ਜਾਂਦਾ ਹੈ। ਕੀ ਗੱਲ, ਮੱਥੇ ਤੇ ਪਸੀਨਾ ਬੜੀ ਜਲਦੀ ਆ ਗਿਆ?
ਇਹ ਤਾਂ ਹੁਮਸ ਦੇਖ ਕਿੰਨੀ ਹੋ ਰਹੀ ਹੈ, ਉਹਦੇ ਕਰਕੇ ਗਰਮੀ ਆ ਰਹੀ ਹੈ। ਉੱਪਰੋਂ ਮੈਂ ਪੂਰੀਆਂ ਬਾਹਾਂ ਦੀ ਸ਼ਰਟ ਪਾਈ ਹੋਈ ਹੈ। ਜੇ ਕਿਤੇ ਤੈਨੂੰ ਲੱਗਦਾ ਨਾ ਵੀ ਤੇਰੀਆਂ ਗੱਲਾਂ ਤੋਂ ਮੈਂ ਘਾਬਰ ਗਿਆ, ਐਦਾਂ ਦਾ ਮਨ 'ਚ ਕੁਝ ਵੀ ਨਾ ਰੱਖੀ।
ਸਵਰਨੇ ਜੀ, ਉਹ ਕਹਿੰਦੇ ਆ ਨਾ, ਕੁੱਤਾ ਪਾਲ ਲਓ, ਬਿੱਲੀ ਪਾਲ ਲਓ, ਪਰ ਵਹਿਮ ਨਾ ਪਾਲੋ। ਸਵਰਨੇ ਜੀ, ਤੁਹਾਡਾ ਇਹ ਵਹਿਮ ਨਾ ਮੈਂ ਕੱਢੂੰਗੀ ਜ਼ਰੂਰ।
ਨਾ ਕਿਹੜੇ ਵਹਿਮਾਂ ਦੀ ਗੱਲ ਕਰਦੀ ਪਈ ਐ? ਕਿਹੜੀ ਤੇਰੇ ਮਨ 'ਚ ਖਿਚੜੀ ਪੱਕ ਰਹੀ ਐ? ਮੈਨੂੰ ਸ਼ੁਰੂ ਤੋਂ ਸ਼ੱਕ ਸੀ ਵੀ ਤੇਰੇ ਤੇ ਪ੍ਰੀਤ ਦੇ ਵਿੱਚ ਨਾ ਕੋਈ ਖਿਚੜੀ ਪੱਕ ਰਹੀ ਹੈ ਜ਼ਰੂਰ।
ਬਸ ਸਵਰਨੇ ਜੀ, ਉਹੀ ਖਿਚੜੀ ਸਰਵ ਕਰਨ ਦਾ ਟਾਈਮ ਆ ਗਿਆ। ਨਾਲੇ ਬਾਹਲੀ ਟਾਈਮ ਖਿਚੜੀ ਰਝਾਓ ਨਾ, ਫਿਰ ਉਹ ਥੱਲੇ ਲੱਗ ਜਾਂਦੀ ਹੈ।
ਜੇ ਨਾ ਮੈਨੂੰ ਕੋਈ ਪਤਾ ਲੱਗ ਗਿਆ ਵੀ ਤੂੰ ਮੇਰੇ ਨਾਲ ਕੋਈ ਉਨੀ ਇੱਕੀ ਕਰਦੀ ਪਈ ਐ, ਮੈਂ ਗੇਟ 'ਚੋਂ ਬਾਹਰ ਨਹੀਂ ਜਾਣ ਦੇਣਾ, ਗਲਾ ਘੋਟ ਕੇ ਇੱਥੇ ਹੀ ਪੱਖੇ ਨਾਲ ਹੀ ਟੰਗ ਦੂੰ।
ਮੇਰਾ ਸੋਹਣਾ ਬਾਬੂ।